ਦੋ ਲੱਖ ਰੁਪਈਆ ਤਕਰੀਬਨ ਕੰਪਨੀ ਦੀ ਸਬਸਿਡੀ ਆ।
ਮੂਹਰਲਾ ਹਿੱਸਾ ਇਕੱਲਾ ਤੋਰ ਸਕਦੇ ਆ ਜੀ, ਮਗਰਲਾ ਹਿੱਸਾ ਰੋਕ ਕੇ। ਟਰੈਕਟਰ ਜੇ ਖੁੱਭ ਜੇ ਤਾਂ ਇਹਦੇ ਵਿੱਚ ਬਹੁਤ ਬੈਨੀਫਿਟ ਆ ਜੀ ਆਪਾਂ ਨੂੰ।
ਇਹ ਵੀ ਹੋਣਾ ਚਾਹੀਦਾ ਵਿੱਚ।
ਬਾਕੀ ਰਿਮੋਟ ਵਗੈਰਾ ਤੇ ਇਹਦੇ ਸਾਰੀ ਲਾਈਟਾਂ ਵਗੈਰਾ ਚੱਲ ਪੈਂਦੀਆਂ ਰਿਮੋਟ ਦੇ ਉੱਤੋਂ।
ਉੱਧਰ ਵੀ ਐਂ ਬਰਾਬਰ।
ਲਓ ਜੀ, ਮੈਂ ਆ ਇਹਦੇ ਰਿਮੋਟ ਵਾਲੇ ਫੰਕਸ਼ਨ ਦੇਖੋ ਪਹਿਲਾਂ ਰਿਮੋਟ ਦੇ ਵਿੱਚ।
ਇਹਨੂੰ ਬੰਦ ਕਰਨ ਦੀ ਲੋੜ ਨਹੀਂ ਹੈਗੀ, ਆਪੇ ਬੰਦ ਹੋ ਜਾਂਦਾ। ਤੀਹ ਸਕਿੰਟ, ਤੀਹ ਸਕਿੰਟਾਂ ਮਗਰੋਂ ਆਪੇ ਬੰਦ ਹੋ ਜਾਂਦਾ।
ਆ ਜਾ ਵੀ ਬੰਦ ਹੋ ਜਾਣੇ ਆ। ਓਕੇ।
ਲਾਈਟ ਦਾ ਹੋ ਗਿਆ।
ਲਓ ਜੀ, ਇੱਕ ਲੱਖ ਰੁਪਏ ਜਿਹੜੀ ਸਕੀਮ ਆਈ ਸੀ ਨਾ ਮੈਸੀ ਟਰੈਕਟਰ ਦੇ ਉੱਤੇ, ਇੱਕ ਲੱਖ ਰੁਪਈਆ ਡਿਸਕਾਊਂਟ ਆਇਆ ਸੀ ਜਿਹੜਾ ਜਿਹੜਾ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਲਾਗੂ ਹੋਇਆ ਸੀ, ਅਤੇ ਉਹ ਹੁਣ ਕੁਛ ਦਿਨਾਂ ਲਈ ਹੋਰ ਵੱਧ ਚੁੱਕਿਆ। ਅਤੇ ਆਪਾਂ ਅੱਜ ਫੇਰ ਇਹਦੀ ਜਾਣਕਾਰੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ। ਵੀਰ ਆਪਣੇ ਦਾ ਗੁਰਜੀਤ ਅੱਜ ਫੇਰ ਮੌਜੂਦ ਰਹਿਣਗੇ ਵੀ ਕਿੰਨੀ ਤਰੀਕ ਤੱਕ ਹੋਰ ਇਹ ਗਾਹਾਂ ਵੱਧ ਚੁੱਕਿਆ ਅਤੇ ਇਹਦਾ ਕੀ ਸਾਰਾ ਸਿਸਟਮ ਆ ਅਤੇ ਫੀਚਰ ਇਹਦੇ ਵਿੱਚ ਕਿਹੜੇ ਕਿਹੜੇ ਆ, ਵੀ ਜਿਹੜਾ ਇੱਕ ਲੱਖ ਰੁਪਏ ਜਿਹੜਾ ਇਹਦਾ ਡਿਸਕਾਊਂਟ ਆਇਆ ਸੀ ਉਹ ਕੁਛ ਦਿਨਾਂ ਲਈ ਹੋਰ ਵੱਧ ਚੁੱਕਿਆ, ਜਿਹੜਾ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਜਿਹੜਾ ਸ਼ੁਰੂ ਹੋਇਆ ਸੀ। ਪਹਿਲਾਂ ਉਹ ਇਕੱਤੀ ਜੁਲਾਈ ਤੱਕ ਹੀ ਸੀਗਾ ਅਤੇ ਹੁਣ ਕੁਛ ਦਿਨਾਂ ਲਈ ਹੋਰ ਵਧਾ ਦਿੱਤਾ ਗਿਆ ਵਾ। ਅਤੇ ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਗੁਰਜੀਤ ਵੀਰ ਤੋਂ ਤੁਹਾਡੇ ਨਾਲ ਆਪਾਂ ਸਾਂਝੀ ਕਰਾਉਂਦੇ ਹਾਂ ਵੀ ਇਹਦਾ ਕੀ ਸਿਸਟਮ ਆ, ਹੁਣ ਕਿੰਨੇ ਦਿਨਾਂ ਲਈ ਇਹ ਸਕੀਮ ਆ ਜਿਹੜੀ ਹੋਰ ਲਾਗੂ ਹੋ ਚੁੱਕੀ ਆ। ਆਪਾਂ ਅੱਜ ਫੇਰ ਇਸ ਟਾਈਮ ਮੈਸੀ ਫਰਗੂਸਨ ਵਾਲੇ ਦੇ ਪਹੁੰਚੇ ਹੋਏ ਆ ਜੀ, ਜਗਰਾਉਂ ਸ਼ਹਿਰ ਦੇ ਵਿੱਚ, ਜਗਰਾਉਂ ਤਹਿਸੀਲ, ਲੁਧਿਆਣਾ ਜ਼ਿਲ੍ਹਾ ਦੇ ਵਿੱਚ। ਆ ਜਾਓ ਜੀ ਗੁਰਜੀਤ ਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਵੀਰੇ ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਠੀਕ ਆ ਵੀਰੇ, ਬਹੁਤ ਵਧੀਆ।
ਠੀਕ ਆ ਜੀ। ਜਿਹੜੀ ਆਪਾਂ ਸਕੀਮ ਦਿੱਤੀ ਸੀ ਵੀਰੇ ਸਤਾਰਾਂ ਜੁਲਾਈ ਤੋਂ ਜਿਹੜੀ ਸ਼ੁਰੂ ਹੋਈ ਸੀ ਇੱਕ ਲੱਖ ਰੁਪਏ ਡਿਸਕਾਊਂਟ ਵਾਲੀ, ਅਤੇ ਉਹ ਪਹਿਲਾਂ ਇਕੱਤੀ ਜੁਲਾਈ ਤੱਕ ਸੀਗੀ ਹੈ ਨਾ ਉਹ, ਅਤੇ ਹੁਣ ਉਹ ਪਤਾ ਲੱਗਿਆ ਵੀ ਅੱਜ ਆਪਾਂ ਵੀ ਇਹ ਸਕੀਮ ਹੋਰ ਕੁਛ ਦਿਨਾਂ ਲਈ ਵਧਾ ਦਿੱਤੀ ਆ।
ਐਨ ਤੁਸੀਂ? ਹਾਂਜੀ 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 ਵੀਰੇ।
ਇਹਦਾ ਵੀ ਹੁਣ ਕੀ ਕੀ ਸਿਸਟਮ ਆ ਅਤੇ ਕਿੰਨੀ ਤਰੀਕ ਤੱਕ ਵਧਾਈ ਗਈ ਆ ਸਕੀਮ, ਕੀ ਉਹੀ ਚੱਲ ਰਹੀ ਆ ਜਾਂ ਇਹਦੇ ਵਿੱਚ ਕੋਈ ਕੁਛ ਕੋਈ ਵਾਧਾ ਘਾਟਾ ਕੀਤਾ ਵਾ?
ਹਾਂਜੀ ਹਾਂਜੀ। ਉਹਦਾ ਵੀਰੇ ਪਹਿਲਾਂ ਤਾਂ ਚਲੋ ਆਪਾਂ ਤੁਸੀਂ ਗੱਲ ਕਰ ਹੀ ਦਿੱਤੀ ਹੈ ਵੀ ਸਤਾਰਾਂ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਉਹ ਸੀਗੀ, ਬਾਰਾਂ ਤੇਰਾਂ ਦਿਨਾਂ ਲਈ ਆਈ ਸੀਗੀ ਸਬਸਿਡੀ, ਜਿਹੜੀ ਸਕੀਮ ਜੇ ਆਪਾਂ ਰੇਟ ਘੱਟ ਕਹਿ ਦਿੰਦੇ ਆ ਉਸ ਵੀ।
ਹਾਂਜੀ,
ਉਹ ਚਲੋ ਪਹਿਲਾਂ ਇਕੱਤੀ ਤੱਕ ਸੀਗੀ, ਹੁਣ ਉਹ ਪੰਦਰਾਂ ਦਿਨਾਂ ਲਈ ਕੰਪਨੀ ਨੇ ਵਧਾਤੀ ਆ ਹੋਰ।
ਓਕੇ, ਜਾਣੀ ਕਿ ਹੁਣ ਪੰਦਰਾਂ ਅਗਸਤ ਤੱਕ ਹੋ ਚੁੱਕੀ ਆ।
ਪੰਦਰਾਂ ਪੰਦਰਾਂ ਅਗਸਤ, ਹਾਂ, ਜੁਲਾਈ ਤੋਂ ਹੁਣ ਅਗਸਤ ਆ ਗਿਆ। ਅਗਸਤ ਦੋ ਹਜ਼ਾਰ ਪੱਚੀ ਦੀ ਪੰਦਰਾਂ ਤਰੀਕ ਤੱਕ ਜਾਣੀ ਕਿ ਇਹਦੀ ਉਹ ਸਬਸਿਡੀ ਜਿਹੜੀ ਆ ਉਹ ਉਹ ਵਧਾਤੀ ਆ, ਠੀਕ ਹੈ ਨਾ। ਆਹੀ ਟਰੈਕਟਰ ਦੇ ਪਹਿਲਾਂ ਸੀਗੀ ਅਤੇ ਹਾਂਜੀ ਹਾਂਜੀ ਹਾਂਜੀ।
ਦੋ ਸੌ ਚੁਰੰਜਾ ਡੀ ਆਈ ਦੇ ਉੱਤੇ।
D I Dyna smart four wheel tractor ਆ ਇਹ, ਜਿਹੜਾ ਲੋ ਹਾਈ ਮੀਡੀਅਮ ਆ ਜਾਂਦਾ ਲੋ ਹਾਈ ਮੀਡੀਅਮ ਦਾ ਸ਼ਟਲ ਗੇਅਰ ਵਾਲਾ, ਉਹ ਤੋਂ ਹੀ ਅੱਗੇ, ਇਹ ਤੋਂ ਹੀ ਪਿੱਛੇ, ਠੀਕ ਆ ਨਾ ਜੀ।
ਓਕੇ, ਓਕੇ ਜੀ। ਉਹ ਤੋਂ ਹੀ ਪਿੱਛੇ।
ਬਾਰਾਂ ਸਪੀਡਾਂ ਵਾਲਾ ਇਹ ਟਰੈਕਟਰ ਆ, ਚਾਰ ਗੇਅਰ ਉੱਧਰ ਆ, ਇੱਧਰ ਥ੍ਰੀ ਸਪੀਡ ਹੋ ਗਿਆ, ਬਾਰਾਂ ਗੇਅਰ ਹੋ ਗਏ, ਬਾਰਾਂ ਗੇਅਰ ਹੀ ਇਹਦੇ ਫਾਰਵਰਡ ਆ, ਠੀਕ ਆ ਨਾ ਜੀ।
ਓਕੇ
ਬਾਰਾਂ ਗੇਅਰ ਹੀ ਇਹਦੇ ਫਾਰਵਰਡ ਆ, ਅੱਗੇ ਨੂੰ ਵੀ ਮਤਲਬ ਉਨਾ ਹੀ ਭੱਜਦਾ ਇਹ ਤੇ ਰਿਵਰਸ ਵੀ ਉਨਾ ਹੀ ਭੱਜਦਾ।
ਓਕੇ ਇੱਕ ਆਪਾਂ ਓਕੇ ਯਾਨੀ ਕਿ ਇੱਕ ਆਪਾਂ ਇੱਕ ਤਾਂ ਇਹਦੇ ਹਿੱਸੇ ਬਾਰੇ ਗੱਲਬਾਤ ਕਰੀਏ ਵੀ ਹਿੱਸਾ ਇਹਦਾ ਜਿਹੜਾ ਚੋਂ ਕਹਿੰਦੇ ਪਾਣੀ ਬੇ ਵਾਟਰਪ੍ਰੂਫ ਹੈਗਾ ਕਹਿੰਦੇ ਯਾਰ।
ਚੌਵੀ ਸਪੀਡ ਵਾਲਾ ਇਹ ਟਰੈਕਟਰ। ਹਾਂਜੀ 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 ਵੀਰੇ, ਇਹਦੀਆਂ ਮੇਨ ਮੇਨ ਆਪਾਂ ਗੱਲਾਂ ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਇਹ ਪੰਜਾਹ ਐਚ ਪੀ ਦੇ ਵਿੱਚ ਟਰੈਕਟਰ ਆ, ਇਹ ਦੋ ਸੌ ਚੁਰੰਜਾ ਡੈਨਾ ਸਮਾਰਟ ਜਿਹੜਾ ਫੋਰ ਵੀਲ ਟਰੈਕਟਰ ਆ, ਠੀਕ ਆ ਨਾ ਇਹ।
ਓਕੇ ਓਕੇ
ਹਾਂ, ਜਿਹੜੇ ਆਪਾਂ ਚਲੋ ਇਹ ਫਰੰਟ ਤੋਂ ਗੱਲ ਕਰੀਏ, ਠੀਕ ਆ ਜੀ, ਫਰੰਟ ਵਾਲਾ ਜਿਹੜਾ ਇਹਦਾ ਹਿੱਸਾ ਵਾ, ਇਹ ਮਤਲਬ ਕਿ ਫੁੱਲੀ ਸੀਲਡ ਜਿਹਨੂੰ ਆਪਾਂ ਕਹਿ ਦਿੰਦੇ ਆ, ਬਿਨਾਂ ਪਾਣੀ ਨਹੀਂ ਪੈਂਦਾ ਇਹਦੇ ਵਿੱਚ, ਨਾ ਇਹ ਕੋਈ ਟੁੱਟ ਭੱਜ ਆ ਇਹਦੀ, ਠੀਕ ਆ।
ਓਕੇ ਵਾਟਰਪ੍ਰੂਫ ਆ। ਓਕੇ
ਪੂਰਾ ਵਧੀਆ ਹੈਵੀ ਹਿੱਸਾ ਲੱਗਿਆ ਹੋਇਆ ਵਾ, ਜਿਹੜਾ ਕਿ ਮਤਲਬ ਕਿ ਸਰਵਿਸਾਂ ਤਕਰੀਬਨ ਇਹਨਾਂ ਦੀਆਂ ਵੀ ਜਿਵੇਂ ਹਿੱਸਾ ਲਾ ਲਓ, ਟਰੈਕਟਰ ਲਾ ਲਓ, ਗੇਅਰ ਬਾਕਸ ਲਾ ਲਓ ਇਹਨਾਂ ਦਾ, ਇਹ ਸਿਰਫ ਜਿੱਦਾਂ ਸਰਵਿਸਾਂ ਇਹਨਾਂ ਦੀਆਂ ਟਾਈਮ 'ਤੇ ਕਰਵਾਈ ਚੱਲੋ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਠੀਕ ਆ ਨਾ ਜੀ।
ਓਕੇ ਓਕੇ
ਅਤੇ ਬਾਕੀ ਇਹ ਜਿਹੜਾ ਹੈਗਾ ਵਾ ਟਰੈਕਟਰ, ਇਹ ਆਪਾਂ ਆਲੂਆਂ ਦੇ ਵਿੱਚ ਜਾਂ ਕੋਈ ਆਪਾਂ ਖੇਤੀਬਾੜੀ ਜਾਂ ਕੋਈ ਆਪਾਂ ਨਹੀਂ ਵੀ ਕੋਈ ਆਲੂ ਲਾਉਂਦਾ ਹੈਗਾ, ਤਾਂ ਤਕਰੀਬਨ ਸਾਰਿਆਂ ਵਾਸਤੇ ਇਹ ਤਕਰੀਬਨ ਬੈਸਟ ਆ ਟਰੈਕਟਰ ਹੈ।
ਓਕੇ ਓਕੇ ਇਹ ਪੰਜਾਹ ਐਚ ਪੀ ਦਾ ਪਾਵਰ ਬਹੁਤ ਹੋ ਜਾਂਦੀ ਹੈ ਨਾ, ਪੰਜਾਹ ਐਚ ਪੀ ਦੇ ਹਿਸਾਬ ਨਾਲ ਇਹ ਘੱਟੋ ਘੱਟ ਪਚਵੰਜਾ ਐਚ ਪੀ ਜਿੰਨਾ ਜ਼ੋਰ ਤਾਂ ਮਾਰੂਗਾ ਹੀ ਮਾਰੂਗਾ।
ਹਾਂਜੀ, ਪੰਜਾਹ ਐਚ ਪੀ ਦੇ ਵਿੱਚ ਤਕਰੀਬਨ ਹੈਗਾ। ਹਾਂਜੀ ਹਾਂਜੀ ਵੀਰੇ, ਹੁਣ ਹਾਂ ਹੁਣ ਯਾਨੀ ਕਿ ਇਹ ਤਕਰੀਬਨ ਪੰਜਾਹ ਐਚ ਪੀ ਦੇ ਵਿੱਚ ਹੀ ਆਉਂਦੇ।
ਤੇਲ ਦੀ ਵੀ ਬਚਤ ਬਹੁਤ ਹੈ ਇਹਦੀ।
ਤੁਸੀਂ ਟਰੈਕਟਰ ਦੇਖਿਓ, ਇਹ ਚੌਦਾਂ ਦੇ ਟਾਇਰਾਂ ਵਾਲਾ ਵਾ, ਠੀਕ ਆ, ਚੌਦਾਂ ਨੌ ਅਠਾਈ ਦੇ ਟਾਇਰ ਨੇ ਇਹਦੇ।
ਹੂੰ ਓਕੇ ਓਕੇ
ਮੂਹਰਲੇ ਹੈਗੇ ਆ ਆਪਣੇ ਨੌ ਪੰਜ ਵੀਹ ਆ ਸਾਈਜ਼ ਇਹਦਾ।
ਓਕੇ ਨੌ ਪੰਜ ਵੀਹ।
ਮੂਹਰਲਾ ਜਿਹੜਾ ਸਾਈਜ਼ ਆ ਨਾ, ਇਹ ਨੌ ਪੰਜ ਵੀਹ ਵਾਲਾ, ਚੌਦਾਂ ਨੌ ਅਠਾਈ ਤੇ ਨੌ ਪੰਜ ਵੀਹ ਇਹਦਾ ਸਾਈਜ਼ ਆ।
ਓਕੇ
ਇਹ ਵੀ ਪੰਜਾਹ ਐਚ ਪੀ ਚ ਆਉਂਦਾ। ਜਿਵੇਂ ਹੁਣ ਤਕਰੀਬਨ ਪੰਜਾਹ ਐਚ ਪੀ ਤੋਂ ਵੱਧ ਤੁਹਾਨੂੰ ਡੀ I ਦੇ ਵਿੱਚ ਤਾਂ ਤਕਰੀਬਨ ਆਪਾਂ ਨੂੰ ਮਿਲਣਾ ਨਹੀਂਗਾ ਟਰੈਕਟਰ, ਕਿਉਂਕਿ ਸਰਕਾਰ ਨੇ ਜਿਹੜੇ ਪੰਜਾਹ ਐਚ ਪੀ ਤੋਂ ਉੱਪਰ ਵਾਲੇ ਟਰੈਕਟਰ ਆ, ਉਹ ਸੱਠ ਐਚ ਪੀ ਦੇ ਲਵਾਂਗੇ ਤਾਂ ਆਪਾਂ ਨੂੰ ਉਹ ਸੀ ਆਰ ਡੀ 'ਚ ਮਿਲੂਗਾ, ਜੇ ਆਪਾਂ ਕਹੀਏ ਮੈਨੂੰ ਸੱਠ ਐਚ ਪੀ ਦਾ ਹੀ ਟਰੈਕਟਰ ਚਾਹੀਦਾ।
ਓਕੇ ਹਾਂਜੀ। ਓਕੇ।
ਅਤੇ ਜੇ ਆਪਾਂ ਕੰਮ ਬਾਰੇ ਦੇਖੀਏ ਵੀ ਆਪਾਂ ਨੂੰ ਕੰਮ ਤੱਕ ਮਤਲਬ ਆ ਵੀ ਉਹਨਾਂ ਕੁ ਕੰਮ ਲੈਣਾ ਸੱਠ ਐਚ ਪੀ ਤੱਕ, ਫਿਰ ਪੰਜਾਹ ਐਚ ਪੀ ਦੇ ਵੀ ਟਰੈਕਟਰ ਇਹੋ ਜਿਹੇ ਹੈਗੇ ਜਿਹੜੇ ਕਿ ਸੱਠ ਐਚ ਪੀ ਤੱਕ ਕੰਮ ਕਰਦੇ, ਬਿਨਾਂ ਸੀ ਆਰ ਡੀ ਤੋਂ ਡੀ I 'ਚ ਮਿਲਣਗੇ।
ਓਕੇ ਇਹਦੀ ਇੱਕ ਤਾਂ ਪੀ ਡੀ double ਆਉਂਦੀ ਆ ਇੱਕ ਤਾਂ ਇਹ 'ਚ ਹੈ ਨਾ, ਇੱਕ ਤਾਂ ਇੱਕ ਤਾਂ ਪੀ ਡੀ ਡਬਲ ਆਉਂਦੀ ਆ ਇਹ 'ਚ ਹੈ ਨਾ।
ਹਾਂ ਅਤੇ ਹਾਂਜੀ ਹਾਂਜੀ, ਇਹਦੇ 'ਚ ਵੀਰੇ ਮੇਨ ਮੇਨ ਆਪਾਂ ਪੁਆਇੰਟ ਦੱਸ ਦਾਂਗੇ ਜਿਹੜੇ ਹੈਗੇ ਆ। ਆਹ ਹਿੱਸੇ ਦੀ ਆਪਾਂ ਗੱਲ ਕਰਦੇ ਸੀਗੇ, ਠੀਕ ਆ।
ਹਾਂਜੀ ਹਾਂਜੀ।
ਇੱਧਰੋਂ ਤਕਰੀਬਨ ਇੱਧਰੋਂ ਮੈਂ ਦਿਖਾ ਦਿੰਦਾ ਸਾਰੀਆਂ ਚੀਜ਼ਾਂ ਦਿਖ ਜਾਣਗੀਆਂ।
ਅਤੇ ਇੱਕ ਉਹ ਇਹ ਚੀਜ਼ ਦੱਸਿਓ ਵੀ ਜਿਹੜਾ ਇੱਕ ਮੂਹਰਲਾ ਟਾਇਰ ਆਪਾਂ ਜਿਵੇਂ ਰੋਕ ਕੇ ਦਿਖਾਈ ਸੀ ਤੋਰ ਕੇ, ਬਗਲਲੇ ਟਾਇਰ ਸਟਾਪ ਹੋ ਜਾਂਦੇ, ਮੂਹਰਲੇ ਟਾਇਰ ਇਕੱਲੇ ਚੱਲਦੇ ਆ, ਉਹ ਕਿਹੜੇ ਗੇਅਰ ਤੋਂ ਚੱਲਦੇ ਆ ਉਹ ਜ਼ਰੂਰ ਦੱਸੋ।
ਹਾਂਜੀ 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 ਉਹਦਾ ਵੀਰੇ ਜਿਨ੍ਹਾਂ ਕੋਲ ਇਹ ਟਰੈਕਟਰ ਨੇ ਦੋ ਸੌ ਚੁਰੰਜਾ ਵਾ ਜਾਂ ਦੋ ਸੌ ਛਿਆਲੀ ਆ ਮੈਸੀ ਦਾ, ਜਿਹਦੇ ਡੈਨਾ ਟਰੈਕ ਜਾਂ ਡੈਨਾ ਸਮਾਰਟ ਜਿਹੜੇ ਟਰੈਕਟਰ ਆ ਨਾ, ਉਹਨਾਂ ਦੇ ਮੇਨ ਉਹ ਗੇਅਰ ਦੀ ਤਕਰੀਬਨ ਦੱਸ ਦੇਣਾ, ਬਾਕੀ ਸਾਰੇ ਫਿਰ ਮੈਂ ਦੱਸ ਦੂੰ।
ਡਾਇਨਾ ਸਮਾਰਟ। ਹਾਂਜੀ ਹਾਂਜੀ
ਆਹ ਜਿਹੜਾ ਫੋਰ ਵੀਲ ਦਾ ਗੇਅਰ ਆ, ਇਹਨੂੰ ਦੱਬ ਕੇ ਨਾ ਲਾ, ਹਾਂ ਇਹਨੂੰ ਆਪਾਂ ਲਾ ਲਓ ਥੱਲੇ ਦੱਬ ਕੇ ਇਹਨੂੰ ਆਹ ਕਰਕੇ ਪਹਿਲਾਂ ਮੈਂ ਲਾ ਕੇ ਦਿੰਦਾ।
ਹਾਂਜੀ ਇਹ ਆਪਾਂ ਇਹਨੂੰ ਆਪਾਂ ਲਾ ਲੈਣਾ। ਹਾਂਜੀ,
ਹੁਣ ਜਿਹੜੀ ਆਮ ਖੜਾ ਹੈ ਜਿਵੇਂ ਟਰੈਕਟਰ ਹੁੰਦਾ ਆ, ਨੋਰਮਲ ਇਹ ਖੜਾ।
ਨਾਰਮਲ ਖੜ ਗਿਆ। ਹਾਂ ਹਾਂਜੀ,
ਹੁਣ ਮੈਂ ਇਕੱਲੇ ਇਹਦੇ ਟਰੈ- ਟਾਇਰ ਚਲਾਉਣੇ ਆ ਮੂਹਰਲੇ ਦਾ, ਮਤਲਬ ਕਿ ਆਹ ਮੈਂ ਗੇਅਰ ਲਾ ਲੂੰ ਪਹਿਲਾਂ, ਫੋਰ ਵੀਲ ਦਾ ਲੱਗ ਗਿਆ, ਇਹ ਲਾ ਕੇ ਇਹਨੂੰ ਗਾਂਹ ਕਰ ਲਾ।
ਮੂਹਰਲੇ ਟਾਇਰ ਚੱਲਣਗੇ ਇਕੱਲੇ। ਹਾਂਜੀ ਹਾਂਜੀ, ਓਕੇ
ਹੁਣ ਇਹਦੇ ਆਹ ਮਗਰਲੇ ਟਾਇਰਾਂ ਨੂੰ ਕੰਮ ਛੱਡ ਗਿਆ, ਠੀਕ ਆ, ਇਹ ਨਹੀਂ ਘੁੰਮਣੇ ਹੈਗੇ, ਇਕੱਲੇ ਮੂਹਰਲੇ ਟਾਇਰ 'ਚ ਘੁੰਮਣਗੇ ਇਹਦੇ।
ਓਕੇ ਓਕੇ।
ਹਾਂ, ਇਹਦਾ ਮਤਲਬ ਕਿ ਇੱਕ ਗੇਅਰ ਹੀ ਵੱਖਰਾ ਲਾਇਆ ਹੋਇਆ, ਜਿਵੇਂ ਗੇਅਰ ਗੇਅਰ ਹਾਂ ਹਾਂ, ਯਾਨੀ ਗੇਅਰ ਪਾਉਣ ਦਾ ਤਰੀਕਾ ਇਹ ਆ, ਪਹਿਲਾਂ ਫੋ- ਪਹਿਲਾਂ ਫੋਰ ਵੀਲ ਲਾਉਣਾ ਆ, ਠੀਕ ਆ, ਥੱਲੇ, ਫਿਰ ਇਹਨੂੰ ਆਪਾਂ ਅੱਗੇ ਕਰਨਾ, ਫਿਰ ਇਹਦੇ ਇਕੱਲੇ ਟਾਇਰ ਚੱਲਦੇ ਆ।
ਯਾਨੀ ਕਿ ਬਸ ਆਹੀ ਗੱਲਾਂ, ਬਸ ਆਹ ਮਗਰਲਾ ਮਗਰਲਾ ਐਕਸਲ ਇਹਦਾ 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 ਖੜ ਗਿਆ। ਹਾਂਜੀ, ਬਸ ਯਾਨੀ ਕਿ ਓਕੇ, ਫੇਰ ਅੱਗੇ ਉਹਨੂੰ ਕੱਢ ਲਿਆ। ਜੇ ਉਹ ਆਪਾਂ ਮਗਰ ਕਰ ਦਈਏ ਤੇ ਗੇਅਰ ਫਿਰ ਫੇਰ ਜਾਣੀ ਕਿ ਚਾਰੇ ਕੰਮ ਕੰਮ ਕਰਨਗੇ।
ਹਾਂ, ਜੇ ਆਪਣਾ ਇਹ ਮਗਰ ਆ, ਠੀਕ ਆ, ਇੱਥੋਂ ਫੋਰ ਵੀਲ ਲਾ ਲਿਆ ਤਾਂ ਚਾਰੇ ਚੱਲਣਗੇ, ਠੀਕ ਆ।
ਹਾਂਜੀ, ਓਕੇ
ਇਹਨੂੰ ਆਪਾਂ ਕੱਢਤਾ ਤਾਂ ਟੂ ਵੀਲ ਹੋ ਜਾਊਗਾ, ਠੀਕ ਆ।
ਓਕੇ
ਉਹ ਗੇਅਰ ਲਾਤਾ ਤਾਂ ਚਾਰੇ ਹੀ ਹੋ ਜਾਣਗੇ। ਉਹ ਜਿਹੜੇ ਮੈਂ ਦੋਨੇ ਗੇਅਰ ਦੱਸਿਆ, ਜੇ ਉਹ ਲਾ ਦੋਗੇ ਤਾਂ ਟਾਇਰ ਕੰਮ ਛੱਡ ਜਾਣਗੇ, ਇਹ ਇਕੱਲਾ ਕੰਮ ਕਰੂ।
ਓਕੇ। ਜਿਹੜੀ ਜਿਹੜੀ ਹੁਣ
ਤੇ ਜੇ ਮੇਨ ਮੇਨ ਆਪਾਂ ਫੀਚਰਾਂ ਦੀ ਇਹਦੇ ਗੱਲ ਕਰੀਏ, ਦੱਸ ਹੀ ਦਿੱਤਾ ਆਪਾਂ ਤਕਰੀਬਨ ਵੀ ਚੌਦਾਂ ਦੇ ਟਾਇਰਾਂ 'ਚ ਆ ਇਹ, ਪੰਜਾਹ ਐਚ ਪੀ ਟਰੈਕਟਰ ਆ, ਬਾਈਕੋ ਦੇ ਪੰਪ ਦੇ ਵਿੱਚ ਆ, ਬੌਸ਼ ਕੰਪਨੀ ਦਾ ਜਿਹੜਾ ਵਾ, ਠੀਕ ਆ ਜੀ।
ਹਾਂਜੀ
ਡਿਸਟ੍ਰੀਬਿਊਟਰ ਬਕਾਇਦਾ ਵੱਖਰਾ ਲੱਗਿਆ ਹੋਇਆ ਵਾ, ਅਲਟਾਵੇਂ ਹਲਾਂ ਵਾਸਤੇ ਆਪਾਂ ਨੂੰ ਕੰਮ ਲੈਣਾ ਵਾ ਇਹ ਤੋਂ, ਠੀਕ ਆ, ਤੇ ਆਪਾਂ ਬਕਾਇਦਾ ਇਹ ਤੋਂ ਸਾਰਾ ਕੰਮ ਲੈ ਸਕਦੇ ਹਾਂ, ਅਲਟਾਵੇਂ ਹਲਾਂ ਨੂੰ, ਟਰਾਲੀ ਨੂੰ, ਯਾਰ ਡਿਸਟ੍ਰੀਬਿਊਟਰ ਤੋਂ ਜਿਹੜਾ ਵੀ ਕੰਮ ਲੈਣਾ ਵਾ ਆਪਾਂ ਲੈ ਸਕਦੇ ਹਾਂ।
ਓਕੇ, ਹਾਂਜੀ ਹਾਂਜੀ, ਓਕੇ
ਤੇ ਡਿਊਲ ਕਲੱਚ ਦੇ ਵਿੱਚ ਆ ਇਹ, ਹਾਂ ਡਿਊਲ ਕਲੱਚ ਕਹਿ ਦਿੰਦੇ ਆ ਇਹਨੂੰ ਆਪਾਂ, ਡਿਊਲ ਕਲੱਚ ਦੇ ਵਿੱਚ ਆ।
ਓਕੇ, ਡਬਲ ਕਲੱਚ ਦੇ ਵਿੱਚ
ਤੇ ਜਿਹੜਾ ਆਹ ਹੈਗਾ ਆਪਣਾ ਡੀਜ਼ਲ ਫਿਲਟਰ, ਡੀਜ਼ਲ ਫਿਲਟਰ ਤੇ ਪਾਣੀ ਵਾਲਾ, ਤਿੰਨੇ ਫਿਲਟਰ ਇਹਦੇ ਇੱਕ ਦੇ ਹੀ ਕੰਮ ਕਰਦੇ ਨੇ।
ਇੱਕ ਦੀ ਇੱਕ ਹੀ ਆ।
ਹਾਂਜੀ ਹਾਂ, ਤਿੰਨਾਂ ਦੇ ਵਿੱਚ ਇੱਕੋ ਹੀ ਕੰਮ ਕਰਦੇ। ਤੇ ਸਰਵਿਸ ਵਗੈਰਾ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਇਹਦੀ, ਸੱਤ ਕੁ ਲੀਟਰ ਤੇਲ ਪੈਂਦਾ ਇਹਦੇ ਇੰਜਣ ਦੇ ਵਿੱਚ, ਠੀਕ ਆ।
ਓਕੇ ਓਕੇ,
ਤੇ ਪਚਵੰਜਾ ਲੀਟਰ ਦਾ ਹੈਗਾ ਇਹਦਾ, ਸੱਠ ਲੀਟਰ ਦਾ ਹੈਗਾ ਹਾਂ ਡੀ ਡੀਜ਼ਲ ਟੈਂਕ ਇਹਦਾ, ਠੀਕ ਆ ਜੀ।
ਇਹਦਾ ਫਿਊਲ ਸੱਠ ਲੀਟਰ ਫਿਊਲ ਫਿਊਲ tank. Okay,
ਤੇ ਜੇ ਤੋਂ ਬਾਅਦ ਦੀ ਗੱਲ ਕਰੀਏ, ਆਹ ਚੀਜ਼ ਆ ਜਾਂਦੀ ਹੈ ਸ਼ਟਲ। ਇਹ ਤੋਂ ਜਿੰਨੇ ਵੀ ਆਪਾਂ ਗੇਅਰ ਪਾਵਾਂਗੇ, ਇਹ ਤੋਂ ਅੱਗੇ ਕਰਾਂਗੇ ਤਾਂ ਹਾਂ ਉਹਨਾਂ ਅੱਗੇ ਆਪਾਂ ਜਿੰਨਾ ਹੀ ਇਹ ਜਦੋਂ ਰਿਵਰਸ ਇਹ ਤੋਂ ਕਰ ਲਿਆ, ਜਿਹੜੇ ਗੇਅਰ 'ਚ ਰਿਵਰਸ ਜਾ ਰਿਹਾ ਉਨੀ ਫੁੱਲ ਸਪੀਡ ਦੇ ਵਿੱਚ ਰਿਵਰਸ ਜਾਊਗਾ, ਠੀਕ ਆ ਨਾ ਜੀ।
ਇਹ ਤੋਂ ਓਨਾ ਹੀ ਅੱਗੇ ਭੱਜੂ, ਓਨਾ ਹੀ ਪਿੱਛੇ ਭੱਜੂ। ਓਕੇ, ਓਨਾ ਹੀ ਪਿੱਛੇ ਨੂੰ ਭੱਜੂਗਾ।
ਆਹ ਜਿਹੜਾ ਗੇਅਰ ਆ ਇਹ ਦੱਸ ਹੀ ਦਿੱਤਾ ਆਪਾਂ, ਸੰਤਰੀ ਆ ਜਿਹੜਾ ਹੈਗਾ, ਇਹ ਫੋਰ ਵੀਲ ਦਾ ਗੇਅਰ ਆ।
ਹਾਂਜੀ, ਇਹਦਾ ਹੋਈ ਗਿਆ।
ਇਹ ਤੋਂ ਬਾਅਦ 'ਚ ਪੀਟੀਓ ਦੀ ਗੱਲ ਕਰਦੇ ਆ ਜੀ ਆਪਾਂ, ਇਹਦੇ 'ਚ ਚਾਰ ਤਰ੍ਹਾਂ ਦੀ ਪੀਟੀਓ ਚੱਲਦੀ ਆ, ਲਾਈਵ ਚੱਲਦੀ ਆ, ਰਿਵਰਸ ਚੱਲਦੀ ਆ, ਠੀਕ ਆ ਜੀ।
ਓਕੇ, ਬਸ ਚੱਲਦੀ ਹੈ।
ਜੇ ਕਿਸੇ ਕੋਲੇ ਪੀਟੀਓ ਵਾਲੀ ਟਰਾਲੀ ਬਣਾਈ ਹੋਈ ਆ, ਉਹ ਵੀ ਇਹਦੇ ਵਿੱਚ ਗਰਾਊਂਡ ਪੀਟੀਓ ਹੈਗੀ ਆ।
ਓਕੇ,
ਜਿੰਨਾ ਟਰੈਕਟਰ ਦਾ ਟਾਇਰ ਘੁੰਮੂਗਾ ਉਨਾ ਹੀ ਟਰਾਲੀ ਦਾ ਟਾਇਰ ਘੁੰਮੂਗਾ।
ਉਹਨੇ ਟਰਾਲੀ ਦਾ ਘੁੰਮੂਗਾ।
ਹਾਂ, ਤੇ ਚੌਥੀ ਇਹਦੇ ਵਿੱਚ ਪੀਟੀਓ ਹੈਗੀ ਆ, ਜਿਹੜੀ ਆਪਾਂ ਇਹਨੂੰ ਗੇਅਰਾਂ 'ਚ ਚਲਾਉਣਾ, ਗੇਅਰਾਂ 'ਚ ਮਤਲਬ ਕਿ ਕੋਈ ਆਪਾਂ ਮਗਰ ਕੋਈ ਪਾਇਆ ਹੋਇਆ ਜਨਰੇਟਰ ਪਾਇਆ ਜਾਂ ਕੋਈ ਮੰਨ ਲਾ ਥ੍ਰੈਸ਼ਰ ਜਾਂ ਕੁਛ ਹੋ ਜਾਂ ਪਾਇਆ ਹੋਇਆ ਜਿਹਨੂੰ ਖੜ੍ਹੇ 'ਤੇ ਕੰਮ ਲੈਣਾ, ਅਤੇ ਇਹਦਾ ਆਪਾਂ ਨੂੰ ਉਹ ਬਦਲਣ ਦੀ ਲੋੜ ਨਹੀਂ ਹੈਗੀ, ਜਿਵੇਂ ਪੁਲੀਆਂ ਬਦਲਣ ਦੀ ਲੋੜ ਨਹੀਂ।
ਓਕੇ ਓਕੇ। ਹਾਂ, ਜਨਰੇਟਰ ਪਾਇਆ ਜਾਂ ਕੋਈ ਹੋਰ ਚੀਜ਼ ਪਾਇਆ। ਹਾਂਜੀ,
ਇਹਦੇ ਗੇਅਰਾਂ ਦੇ ਵਿੱਚ ਪੀ ਟੀ ਓ ਹੈਗੀ ਆ, ਉਹ ਆਪਾਂ ਜਿਹੜਾ ਵੀ ਗੇਅਰ ਆ ਉਹ ਉਹ ਆਪਣੇ ਆਪ ਟਰੈਕਟਰ ਨੇ ਦੱਸ, ਹਾਂ ਟਰੈਕਟਰ ਨੇ ਮਤਲਬ ਕਿ ਆਪਣੇ ਆਪ ਇਹ ਦੱਸ ਦੇਣਾ।
ਆਹ ਵੀ ਚੇਂਜ ਹੋ ਜਾਣਾ, ਉਹ ਸਪੀਡ ਓਨੀ ਓਨੀ ਉਹਦੇ ਉਹਦੇ ਚੱਕਰ ਬਣ ਜਾਣੇ ਆ। ਓਕੇ।
ਅਤੇ ਜਿਹੜਾ ਇਹ ਟਰੈਕਟਰ ਆ ਪੰਜ ਸੌ ਚਾਲੀ ਚੱਕਰ ਪੂਰੇ ਸਤਾਰਾਂ ਸੌ ਉਣਾਨਵੇਂ 'ਤੇ ਜਾ ਕੇ ਦੇ ਦਿੰਦਾ, ਸਤਾਰਾਂ ਸੌ ਨੱਬੇ ਮੰਨ ਕੇ ਚੱਲ ਲਓ ਵੀ ਸਤਾਰਾਂ ਸੌ ਨੱਬੇ 'ਤੇ ਪੂਰਾ ਪੰਜ ਸੌ ਚਾਲੀ ਚੱਕਰ ਇਹ ਦਿੰਦਾ ਵਾ ਟਰੈਕਟਰ।
ਸਤਾਰਾਂ ਸੌ ਉਣਾਨਵੇਂ ਨੱਬੇ ਦੇ। ਹਾਂ। ਅਤੇ ਜਿਹੜੀ ਸਕੀਮ ਆ ਜਿਹੜੀ ਵੀਰੇ ਚੱਲ ਰਹੀ ਆ ਜਿਹੜੀ, ਵੀ ਉਹਦੇ ਕਾਗਜ਼ ਪੱਤਰਾਂ ਦਾ ਕਿਵੇਂ ਆ, ਵੀ ਉਹ ਕਿੰਨੀ ਦੇਰ 'ਚ ਟਰੈਕਟਰ ਆਪਾਂ ਨੂੰ ਮਿਲ ਜੂਗਾ, ਉਹਦੇ ਵੀ ਸਾਰੀ ਸਕੀਮ ਦਾ ਮਾੜਾ ਦੱਸਿਓ ਜੀ ਉਹ।
ਹਾਂਜੀ, ਉਹਦੇ ਵਿੱਚ ਵੀਰੇ ਹੂੰ ਉਹਦੇ ਵਿੱਚ ਜਿਹੜਾ ਕਾਗਜ਼ ਪੱਤਰਾਂ ਦਾ ਖਰਚਾ ਵੀਰੇ, ਇਹ ਜਿਹੜਾ ਵਾ ਨਾ ਕਾਗਜ਼ਾਂ ਪੱਤਰਾਂ ਦਾ ਵੈਸੇ ਵੱਖਰਾ ਹੁੰਦਾ ਖਰਚਾ।
ਹਾਂਜੀ।
ਇਹ ਆ ਵੀ ਕਿਸੇ ਨੇ ਕੈਸ਼ ਲੈਣਾ ਜਾਂ ਕਿਸੇ ਨੇ ਲੋਨ ਕਰਾਉਣਾ, ਇਹਦੇ 'ਤੇ ਖਰਚੇ ਵੱਧ ਘੱਟ ਜਾਂਦੇ ਆ।
ਓਕੇ।
ਜਿਵੇਂ ਲੋਨ ਕਰਵਾਉਂਦਾ ਬੰਦਾ, ਉਹ 'ਤੇ ਤਕਰੀਬਨ ਆਮ ਹੀ ਅਠਾਈ ਤੀਹ ਹਜ਼ਾਰ ਰੁਪਈਆ ਲੱਗ ਜਾਂਦਾ ਵਾ। R C, insurance, processing fees ਹੋ ਗਈ, ਫਾਈਲ ਖਰਚਾ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਸਾਰਾ ਟੋਟਲ ਮਿਲਾ ਕੇ ਜੇ ਲੋਨ ਕਰਵਾਉਂਦੇ ਅਠਾਈ ਤੀਹ ਹਜ਼ਾਰ ਲੱਗ ਜਾਂਦਾ।
ਹਾਂਜੀ ਹਾਂਜੀ।
ਜੇ ਆਪਾਂ ਕੈਸ਼ ਲੈਂਦੇ ਹਾਂ ਤਾਂ ਤਕਰੀਬਨ ਪੰਦਰਾਂ ਸੋਲਾਂ ਹਜ਼ਾਰ ਦੇ ਵਿੱਚ ਹੋ ਜਾਂਦਾ, ਕਿਉਂਕਿ ਇੰਸ਼ੋਰੈਂਸ ਸਸਤੀ ਹੋ ਜਾਂਦੀ ਆ, ਠੀਕ ਆ, ਕਿਉਂਕਿ ਲੋਨ ਵਾਸਤੇ ਫੁੱਲ ਇੰਸ਼ੋਰੈਂਸ ਚਾਹੀਦੀ ਹੁੰਦੀ ਆ।
ਓਕੇ ਓਕੇ ਓਕੇ। ਹੁਣ ਇਹ ਕਾਗਜ਼ ਪੱਤਰ ਸਾਡੇ ਸਮਥਿੰਗ ਕਿੰਨਾ ਕੁ ਪੈਂਦਾ ਵਾ, ਆਈਡੀਆ ਕਿੱਥੇ ਕੁ ਤੱਕ ਪੈ?
ਇਹਦਾ ਇਹਦਾ ਵੀਰੇ ਰੇਟ ਦੀ ਜੇ ਆਪਾਂ ਗੱਲ ਕਰੀਏ, ਤਕਰੀਬਨ ਇਹਦਾ ਹੈਗਾ ਵਾ ਦਸ ਲੱਖ ਅਠਾਸੀ ਹਜ਼ਾਰ ਰੁਪਈਆ ਕੋਟ ਕਰਦੇ ਆ ਇਹਦਾ ਆਪਾਂ, ਜਿਹੜਾ ਕਿ ਕੰਪਨੀਆਂ ਨੇ ਸਾਨੂੰ ਕਿ ਦਸ ਲੱਖ ਅਠਾਸੀ ਹਜ਼ਾਰ ਰੁਪਈਆ ਇਹਦਾ ਕੋਟ ਕਰਦੇ ਆ ਰੇਟ ਦਾ, ਠੀਕ ਆ।
ਓਕੇ ਓਕੇ।
ਇਹ ਕੰਪਨੀ ਨੇ ਸਕੀਮ ਆ, ਇਹਦੇ 'ਚ ਮਤਲਬ ਕਿ ਕੋਈ ਉਹ ਨਹੀਂ ਹੈਗਾ ਵੀ ਇੰਨੇ ਨਹੀਂ ਗੇ ਇੰਨੇ ਦੇ ਵਿੱਚ, ਮਤਲਬ ਕਿ ਜੇ ਆਪਾਂ ਕਹੀਏ ਵਾਧਾ ਘਾਟਾ ਜੇ ਕੋਈ ਕਰ ਲਈਏ, ਵਾਧਾ ਘਾਟੇ ਵਾਲਾ ਇਹਦੇ ਵਿੱਚ ਹੈ ਨਹੀਂ ਗਾ, ਇਹਦੇ 'ਚ ਆਪਣੇ 'ਚ ਗੁੰਜਾਇਸ਼ ਹੈ ਨਹੀਂ ਗੀ। ਇਹਦਾ ਜਿਹੜਾ ਹੁਣ ਰੇਟ ਦੇਵਾਂਗੇ ਉਹ ਤਕਰੀਬਨ ਫਿਕਸ ਹੀ ਆ, ਆਹ ਪੰਦਰਾਂ ਤਰੀਕ ਤੱਕ ਆ, ਠੀਕ ਆ। ਪੰਦਰਾਂ ਤੋਂ ਬਾਅਦ 'ਚੋਂ ਇਹ ਨਹੀਂ ਪਤਾ ਸਾਢੇ ਦਸ ਹੋ ਜੇ, ਸਵਾ ਦਸ ਹੋ ਜੇ ਜਾਂ ਕੀ ਹੋ ਜੇ ਰੇਟ, ਉਦੋਂ ਦੀ ਉਹ ਉਹ ਬਾਅਦ ਦੀ ਗੱਲ ਆ।
ਯਾਨੀ ਕਿ ਹੁਣ ਦਸ ਅਠਾਸੀ ਦਾ ਵੈਸੇ ਆ, ਲੱਖ ਰੁਪਈਆ ਆਪਾਂ ਇਹਦੇ ਵਿੱਚ ਆਪਾਂ ਆਪਾਂ ਘਟਾ ਲਈਏ।
ਦਸ ਲੱਖ ਅਠਾਸੀ ਕੰਪਨੀਆਂ ਨੇ ਵੀਰੇ ਸਾਰਾ ਹੀ ਕਲੀਅਰ ਕਰ ਦੇਣਾ। ਕੰਪਨੀਆਂ ਨੇ ਹੈਗਾ ਦਸ ਲੱਖ ਅਠਾਸੀ ਹਜ਼ਾਰ, ਉਹਦੇ 'ਚ ਦੋ ਲੱਖ ਰੁਪਈਆ ਸਬਸਿਡੀ ਆ, ਹਾਂ ਠੀਕ ਆ ਨਾ।
ਹਾਂਜੀ। ਦੋ ਲੱਖ ਰੁਪਏ ਸਬਸਿਡੀ ਆ ਗਈ।
ਅਤੇ ਆਪਾਂ ਲੱਖ ਰੁਪਈਆ ਜਿਹੜੀ ਪਹਿਲਾਂ ਕਹਿੰਦੇ ਸੀਗੇ, ਉਹ ਲੱਖ ਰੁਪਈਆ ਆਏ ਸੀਗਾ ਵੀ ਤਕਰੀਬਨ ਆਪਾਂ ਸਾਢੇ ਕੁ ਦਸ ਕੋਟ ਕਰਦੇ ਹੁੰਦੇ ਸੀ, ਦਸ ਕੁ ਲੱਖ ਤੱਕ ਤਕਰੀਬਨ, ਦਸ ਦਸ ਤੋਂ ਇੱਥੇ ਕੁ ਤੱਕ ਦੇ ਦਿੰਦੇ, ਜਾਣੀ ਨੋਰਮਲੀ ਆਪਾਂ ਲੱਖ ਕੁ ਰੁਪਈਆ ਕਿਹਾ ਸੀਗਾ।
ਓਕੇ ਓਕੇ। ਹਾਂ, ਪਹਿਲਾਂ ਆਪਾਂ ਲੱਖ ਰੁਪਏ ਬੋਲਿਆ ਸੀ।
ਲੱਖ ਕੁ ਰੁਪਈਆ ਤਾਂ ਕਿਹਾ ਸੀਗਾ ਵੀ ਚਲੋ ਉਹ ਉੱਥੇ ਕੁ ਤੱਕ ਦਿੱਤੇ ਹੋਏ ਆ ਟਰੈਕਟਰ, ਹੈ ਨਾ ਵੀ। ਤੇ ਜਿਹੜੀ ਆਪਾਂ ਸਕੀਮ ਦੀ ਗੱਲ ਵੀਰੇ ਕਰਦੇ ਸੀਗੇ, ਉਹੀ ਗੱਲ, ਦਸ ਲੱਖ ਅਠਾਸੀ ਹਜ਼ਾਰ ਰੁਪਈਆ ਕੰਪਨੀ ਨੇ ਕੋਟ ਕਰਦੇ ਆ, ਦੋ ਲੱਖ ਰੁਪਈਆ ਤਕਰੀਬਨ ਕੰਪਨੀ ਇੰਨੀ ਸਬਸਿਡੀ ਆ, ਠੀਕ ਆ ਜੀ, ਵੀ ਅੱਠ ਲੱਖ ਨੱਬੇ ਹਜ਼ਾਰ ਰੁਪਈਆ ਮੰਨ ਕੇ ਚੱਲੋ ਵੀ ਅੱਠ ਲੱਖ ਨੱਬੇ ਹਜ਼ਾਰ ਦਾ ਇਕੱਲਾ ਟਰੈਕਟਰ ਆ, ਠੀਕ ਆ ਜੀ। ਕਾਗਜ਼ਾਂ ਪੱਤਰਾਂ ਦੇ ਵੱਖਰੇ ਨੇ ਕਾਗਜ਼।
ਓਕੇ
ਜੇ ਕੋਈ ਲੋਨ ਕਰਵਾਉਂਦਾ, ਆਰ ਸੀ ਇੰਸ਼ੋਰੈਂਸ ਤੇ ਪ੍ਰੋਸੈਸਿੰਗ ਫੀਸ ਜਿਹੜੀ ਲੋਨ ਖਰਚਾ ਹੁੰਦਾ, ਜਿਵੇਂ ਆਪਾਂ ਕਹਿ ਦਈਏ ਵੀ ਔਨ ਰੋਡ ਹੋ ਜਾਂਦਾ ਹੈ ਨਾ, ਉਹ ਮਿਲੂਗਾ ਨੌ ਲੱਖ ਤੇ ਵੀਹ ਹਜ਼ਾਰ ਚ। ਜੇ ਕੋਈ ਕੈਸ਼ ਲੈਂਦਾ ਵਾ, ਲੋਨ ਨਹੀਂ ਕਰਵਾਉਂਦਾ, ਤਾਂ ਦਸ ਹਜ਼ਾਰ ਰੁਪਈਆ ਘੱਟ ਜੂਗਾ, ਠੀਕ ਆ।
ਓਕੇ
ਉਹਦਾ ਮੰਨ ਕੇ ਚੱਲੋ ਨੌ ਲੱਖ ਦਸ ਹਜ਼ਾਰ ਜਿਹੜਾ ਲੋਨ ਕਰਵਾਊਗਾ, ਕੈਸ਼ ਵਾਲੇ ਦਾ ਨੌ ਲੱਖ ਦਸ ਹਜ਼ਾਰ, ਲੋਨ ਵਾਲੇ ਦਾ ਨੌ ਲੱਖ ਵੀਹ ਹਜ਼ਾਰ। ਉਹ ਵੀ ਆਹ ਵਾ ਜਿਹੜਾ ਪੰਦਰਾਂ ਤਰੀਕ ਤੱਕ ਤਕਰੀਬਨ ਜਿਹੜੇ, ਹਾਂ, ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਜਿਹੜਾ ਹੈਗਾ ਵਾ, ਮਤਲਬ ਕਿ ਉਹ ਆਪਾਂ, ਠੀਕ ਹੈ।
ਪੰਦਰਾਂ ਅਗਸਤ ਤੱਕ ਹੀ ਹੈ ਯਾਨੀ ਕਿ ਬਸ ਉਹ ਤੋਂ ਬਾਅਦ ਨਹੀਂ ਜਿਹੜੀ ਸਕੀਮ ਚੱਲ ਰਹੀ ਹੈ ਜਿਹੜੀ ਬਸ। ਹਾਂ, ਪੰਦਰਾਂ ਅਗਸਤ ਤੋਂ ਬਾਅਦ ਜੇ ਕੋਈ ਸਕੀਮ ਕੰਪਨੀ ਵਧਾਉਂਦੀ ਆ ਤਾਂ ਵੱਖਰੀ ਗੱਲ ਆ, ਨਹੀਂ ਤਾਂ ਫਿਲਹਾਲ ਪੰਦਰਾਂ ਅਗਸਤ ਤੱਕ ਦੀ ਹੀ ਹਦਾਇਤ ਆ ਬਸ।
ਹਾਂ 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 ਬਿਲਕੁਲ ਬਿਲਕੁਲ। ਇਹ ਇਹਦੇ 'ਚ ਮੈਂ ਇੱਕ ਗੱਲ ਹੋਰ ਵੀ ਕਲੀਅਰ ਕਰ ਦਈਏ, ਜਦੋਂ ਟਰੈਕਟਰ ਦਾ ਹੈ ਨਾ ਆਪਾਂ ਦੱਸਤਾ ਵੀ ਫੋਰ ਵੀਲ ਟਰੈਕਟਰ ਆ, ਪੰਜਾਹ ਐਚ ਪੀ ਦਾ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਗੇਅਰਾਂ ਗੂਰਾਂ 'ਚ ਪੀ ਟੀ ਓ ਚੱਲਦੀ ਆ, ਮਗਰ ਵੀ ਡਬਲ ਪੀ ਟੀ ਓ ਹੈ ਨਾ, ਇਹ ਚੀਜ਼ ਹੋ ਗਈ।
ਓਕੇ। ਹੂੰ ਹੂੰ ਹਾਂਜੀ।
ਤੇ ਇੱਕ ਗੱਲ ਹੋਰ ਵੀ ਕਲੀਅਰ ਕਰਦੀ, ਜਿਹੜਾ ਟਰੈਕਟਰ ਆ, ਟਰੈਕਟਰ ਦਾ ਵੀਰੇ ਆਹ ਦਿਖਾ ਦਿਓ, ਆਹ ਜਿਹੜਾ ਬੰਪਰ ਆ ਨਾ, ਇਹ ਇਹ ਵੇਟਾਂ ਵਾਲਾ ਬੰਪਰ ਆ, ਹੈਵੀ ਬੰਪਰ, ਅੱਸੀ ਪਚਾਸੀ ਕਿੱਲੋ ਵਾਲਾ ਬੰਪਰ ਆ, ਠੀਕ ਆ।
ਓਕੇ, ਕੁਆਂਟਲ ਦੇ ਨੇੜੇ ਤੇੜੇ ਵੇਟ ਆ ਯਾਨੀ ਕਿ ਇਹਦਾ।
ਇਹ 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 ਨਾਲ ਆ, ਠੀਕ ਆ, ਜਿਹੜੀ ਚੀਜ਼ ਹੈਗੀ ਆ ਨਾਲ ਆ ਤੇ ਨਾਲ ਆ।
ਓਕੇ,
ਹਾਂ, ਕੋਈ ਐਕਸਟਰਾ ਨਹੀਂ ਵੀ ਆਪਾਂ ਕਹਿ ਦਾਂਗੇ ਵੀ ਕੋਈ ਆਹ ਚੀਜ਼ ਹੈਗੀ ਆ ਜਾਂ ਨਹੀਂ ਹੈਗੀ, ਹੈ ਨਾ।
ਬੰਪਰ, ਡੰਡਾ ਤੇ ਡਰਾਫਰ, ਯਾਨੀ ਕਿ ਇਹ ਚੀਜ਼ਾਂ ਨਾਲ ਆਪਾਂ ਦੇਣੀਆਂ ਨੇ।
ਬੰਪਰ ਨਾਲ ਦੇਵਾਂਗੇ। ਆਹ ਵੇਟ ਵੀਰੇ ਡੱਬਾ ਵੀ ਨਾਲ ਆ, ਬੱਤੀ ਬੱਤੀ ਕਿੱਲੋ ਦੇ ਦੋਨੇ ਪਾਸੇ ਵੇਟ ਲੱਗੇ ਹੋਏ ਆ, ਠੀਕ ਆ।
ਵੇਟ ਵਿੱਚ ਹੀ ਆ, ਵੇਟ ਵੀ ਵਿੱਚ ਦੇ ਦੇਣੀ ਆ
ਵੇਟ ਹੋ ਗਿਆ ਨਾਲ, ਐਨ ਡਰਾਵਰ ਹੋ ਗਈ, ਠੀਕ ਆ, ਹੁੱਕ ਹੋ ਗਈ, ਡੰਡਾ ਟੌਪ ਲਿੰਕ ਜਿਹੜੀ ਆਪਾਂ ਉਹਨੂੰ ਆਪਾਂ ਕਹਿੰਦੇ ਆ, ਉਹ ਹੋ ਗਿਆ, ਠੀਕ ਆ।
ਤੇ ਡੰਡਾ ਹੋ ਗਿਆ। ਹੂੰ ਹਾਂਜੀ।
ਬਾਕੀ ਇਹਦੀ ਟੂਲ ਕਿੱਟ ਜਿਹੜੀ ਚਾਬੀ ਪਾਨੇ ਆਉਂਦੇ ਆ, ਉਹ ਗਰੀਸ ਗਨ ਵਗੈਰਾ ਨਾਲ ਉਹ, ਤੇ ਬਿਨਾਂ ਛਤਰੀ ਤੋਂ ਆ, ਬਸ ਇੱਕ ਛਤਰੀ ਨਹੀਂ ਮਿਲਣੀ, ਬਾਕੀ ਸਾਰਾ ਕੁਝ ਤਕਰੀਬਨ ਨਾਲ।
ਓਕੇ ਓਕੇ, ਬਿਨਾਂ ਛਤਰੀ ਦੇ। ਹਾਂ, ਓਕੇ,
ਹਾਂ, ਕਿਉਂਕਿ ਇਹ ਆਪਾਂ ਪਹਿਲਾਂ ਹੀ ਕਲੀਅਰ ਕਰ ਦਿੰਦੇ ਆ, ਠੀਕ ਆ। ਬਾਕੀ ਵਾਰੰਟੀ ਗਾਰੰਟੀ ਜਿਹੜੀ ਹੈਗੀ ਆ ਸਾਰੀ ਵੀਰੇ ਇਹ ਨਾਲ ਆ, ਹਾਂ, ਦੋ ਸਾਲ ਦੀ।
ਉਹ ਤਾਂ ਉਵੇਂ ਹੀ ਆ।
ਇੱਕ ਇੱਕ ਕੋਈ ਇਹ ਵੀ ਨਹੀਂਗਾ, ਆ ਜਿਹੜੀ ਆ ਵੀ ਚੀਜ਼ ਤੁਸੀਂ ਬਾਹਲੀ ਗੱਲ ਆ ਦਿਖਾ ਦੋ ਵੀ ਤਕਰੀਬਨ ਦੋ ਹਜ਼ਾਰ ਸੱਤਵੇਂ ਦਾ ਦੋ ਹਜ਼ਾਰ ਪੱਚੀ ਮਾਡਲ ਆ।
ਮੋਬਾਈਲ ਨੰਬਰ ਬੋਲ ਦੀ ਵੀਰੇ ਆਪਦਾ। ਓਕੇ ਓਕੇ ਓਕੇ, ਦੋ ਹਜ਼ਾਰ ਪੱਚੀ ਦਾ ਹੀ ਆ।
ਹਾਂ, ਜਿਹੜਾ ਆਪਾਂ ਅੱਜ ਦੇ ਸਮੇਂ ਦੇ ਵਿੱਚ ਉਹ ਲੱਗੇ ਹੋਏ ਆ ਦਿਨ, ਕੋਈ ਮਾਰਕਾ ਪੁਰਾਣਾ ਨਹੀਂ ਗਾ।
ਆਹੋ ਵੀ ਪੁਰਾਣਾ ਮਾਰਕਾ ਨਹੀਂ ਹੈਗਾ ਵੀ, ਇਹ ਨਹੀਂ ਹੈਗਾ ਤੇਈ ਵਾਲਾ ਜਾਂ ਚੌਵੀ ਵਾਲਾ।
ਹਾਂ, ਵੀ ਇਹ ਇਹ ਵੀ ਕੰਪਨੀ ਦੀ ਉਹ ਆ ਵੀ ਇੱਕ ਵਾਰੀ ਚਲੋ ਟਰੈਕਟਰ ਵਧੀਆ ਬਣਿਆ ਹੋਇਆ ਵਾ, ਇੱਕ ਵਾਰੀ ਆਪਾਂ ਫੀਲਡ ਦੇ ਵਿੱਚ ਜਿਹੜਾ ਮਤਲਬ ਪਿੰਡ 'ਚ ਆਪਣੇ ਦੇਈਏ ਜਿੰਨਾ ਕੁ ਕਰ ਸਕਦੇ ਆ, ਕਿਉਂਕਿ ਰੇਟ ਦਾ ਤਾਂ ਸਾਰੇ ਹੀ ਤਕਰੀਬਨ ਕਹਿੰਦੇ ਹੁੰਦੇ ਆ ਵੀ ਚਲੋ ਘੱਟ ਤੋਂ ਘੱਟ ਮਿਲੇ ਟਰੈਕਟਰ, ਹੈ ਨਾ, ਟਰੈਕਟਰ ਵੀ ਨਵਾਂ ਮਿਲ ਜੇ ਤੇ ਮਿਲ ਵੀ ਘੱਟ ਤੋਂ ਘੱਟ ਜਾਵੇ।
ਓਕੇ। ਹੂੰ ਹੂੰ ਹੂੰ
ਤੇ ਉਹਦੇ 'ਚ ਇਹ ਆ ਵੀ ਚਲੋ ਅਸੀਂ ਵੀ ਗਾਂਹ ਦੱਸਦੇ ਹਾਂ ਕੰਪਨੀ ਨੂੰ ਇਹ ਰੇਟ ਨੂੰ ਵੀ ਥੋੜ੍ਹਾ ਜਿਹਾ ਲੈ ਕੇ ਆਓ, ਹੈ ਨਾ, ਥੱਲੇ ਲੈ ਕੇ ਆਓ, ਘੱਟ ਹੋ ਜਾਣਾ ਵੀ ਚੱਲ ਟਰੈਕਟਰ ਲੈਣੇ ਸੌਖੇ ਆ, ਇਹਨਾਂ ਤੋਂ ਬਿਨਾਂ ਹੁਣ ਸਰਦਾ ਤਾਂ ਹੈ ਨਹੀਂ ਗਾ, ਹੈ ਨਾ।
ਸਰ ਟਰੈਕਟਰਾਂ ਦਾ ਸਰਨਾ ਹੀ ਨਹੀਂ, ਟਰੈਕਟਰ ਦਾ ਹੁਣ ਖੇਤੀ ਸਾਹਮਣੇ ਗਾਂਹ ਦੀ ਗਾਂਹ ਵਧੀ ਜਾਂਦੀ ਆ।
ਤੇ ਉਹੀ ਆ ਵੀ ਚਲੋ ਕੰਪਨੀਆਂ ਸਕੀਮਾਂ ਕੱਢਦੀਆਂ, ਫਾਇਦਾ ਲੈਣਾ ਆਪਣੇ ਹੈਗਾ, ਹੈ ਨਾ, ਵੀ ਹੱਥ 'ਚ।
ਮੋਬਾਈਲ ਨੰਬਰ ਬੋਲ ਦਿਓ ਆਪਦਾ ਵੀਰੇ ਤੇ ਲੋਕੇਸ਼ਨ ਬੋਲ ਦਿਓ।
ਹਾਂ, ਮੋਬਾਇਲ ਨੰਬਰ ਵੀ ਦੇ ਦਿੰਦੇ। ਬਾਕੀ ਇੱਕ ਉਸ ਚਾਲੂ ਵਾਲੀ ਗੱਲ ਕਰਨੀ ਸੀ ਵੀ ਇਹਦਾ ਜੇ ਆਪਾਂ ਹਿੱਸੇ ਦੀ ਗੱਲ ਕਰੀਏ ਨਾ, ਹਿੱਸਾ ਇਹਦਾ ਤਕਰੀਬਨ ਇਹਦਾ ਜੇ ਬਵੰਜਾ ਇੰਚ ਤੇ ਆਲੂ ਲਾਉਂਦੇ ਆ, ਬਵੰਜਾ ਇੰਚ ਤੇ ਜਾਂ ਤੀਹ ਇੰਚ ਤੇ, ਜਿਵੇਂ ਕਹਿੰਦੇ ਛੱਬੀ ਤੇ ਲਾਉਂਦੇ ਆ, ਕੋਈ ਤੀਹ ਤੇ ਲਾਉਂਦਾ ਹਨ, ਇਹਦਾ ਜਿਹੜਾ ਵਾ ਮਤਲਬ ਕਿ ਛੱਬੀ ਤੇ ਵੀ ਹੋ ਜਾਂਦਾ ਹਿੱਸਾ, ਠੀਕ ਆ, ਤੇ ਤੀਹ ਤੇ ਵੀ ਹੋ ਜਾਂਦਾ।
ਹਾਂਜੀ। ਹੂੰ ਹੂੰ ਓਕੇ।
ਹਾਂ, ਜਾਣੀ ਇਹਦਾ ਸਪੇਸਰ ਜਿਵੇਂ ਕਹਿ ਦਈਏ, ਇਹਦੇ ਆਹ ਚੀਜ਼ ਲੱਗੀ ਹੋਈ ਆ,
ਨਹੀਂ, ਅੰਦਰ ਬਾਹਰ ਬਾਹਰ ਹੋ ਜਾਂਦੇ ਆ।
ਆਹ ਦਿਖਾਉਂਦੇ ਆਹ ਜਿਹੜਾ ਕੜਾ ਵਾ, ਆਹ ਕੜਾ ਨਿਕਲ ਕੇ ਇੱਧਰਲੇ ਪਾਸੇ ਲੱਗ ਜਾਣਾ ਜੇ ਸੱਠ ਤੇ ਕਰਨਾ ਹੋਊਗਾ, ਟਰੈਕਟਰ ਚੌੜਾ ਕਰਨਾ ਵਾ, ਠੀਕ ਆ।
ਓਕੇ, ਆਹੋ ਆਹੋ, ਵੱਧ ਵੱਧ ਬਾਹਰ ਨੂੰ ਰੱਖਣਾ ਵਾ।
ਇਹੀ ਚੀਜ਼ਾਂ ਇਹਨੂੰ ਵੀ ਬਾਹਰ ਕੱਢਣਾ ਵਾ ਤਾਂ ਇਹ ਵੀ ਬਾਹਰ ਹੋ ਜਾਣਾ।
ਓਕੇ।
ਹਾਂ, ਇਹ ਵੀ ਬਾਹਰ ਨੂੰ ਕਰਨਾ, ਅੰਦਰ ਨੂੰ ਕਰਨਾ, ਉਹ ਆਪਣੀ ਮਰਜ਼ੀ ਹੈ। ਯਾਨੀ ਇਹ ਪੈਸਾ ਲਾਇਆ ਸੀ ਸਹੀ, ਮਤਲਬ ਕਿ
ਜਾਣੀ ਕਿ ਟਰੈਕਟਰ ਵੱਡਾ ਛੋਟਾ ਕਰਨ ਦੀ ਲੋੜ ਨਹੀਂ ਵੀ, ਹਾਂ ਵੀ ਇਹਦੇ ਵਿੱਚ ਹੀ ਜਾਣੀ ਕਿ ਸਾਰੇ ਵੱਟਾਂ ਵੁੱਟਾਂ ਬੈੱਡ ਵੱਟਾਂ ਇਹਦੇ ਉੱਤੇ ਹੀ ਪੈ ਜਾਣੀਆਂ ਨੇ।
ਜਿਵੇਂ ਕਹਿੰਦੇ ਵੀ ਸਾਰੇ ਕੰਮਾਂ ਨੂੰ। ਹੁਣ ਅਲਟਾਵੇਂ ਹਲ ਪਏ ਆ ਸਾਡੇ ਕੋਲ ਤਿੰਨ ਪਲੋ, ਐਮ ਬੀ ਪਲੋ ਨਾ ਤਿੰਨ ਪਏ, ਰਿਵਰਸੀਬਲ ਰਿਵਰਸੀਬਲ ਪਲੋ ਵਧੀਆ ਖਿੱਚਦਾ ਵਾ, ਠੀਕ ਆ।
ਹੂੰ ਓਕੇ,
ਅੱਠ ਫੁੱਟਾ ਰੋਟਾਵੇਟਰ ਵਧੀਆ ਖਿੱਚਦਾ ਵਾ, ਠੀਕ ਆ। ਮੱਕੀ ਵਾਲੀ ਮਸ਼ੀਨ ਹੋ ਗਈ, ਤਵੀਆਂ ਜਿੱਦਾਂ ਆਪਾਂ ਕਹਿ ਦਈਏ ਵੀ ਅਠਾਰਾਂ ਤਵੀਆਂ ਪਾਉਣੀਆਂ ਵਾ ਇਹਦੇ ਪਿੱਛੇ, ਇਹ ਯਾਨੀ ਕਿ ਤਕਰੀਬਨ ਠੀਕ ਆ, ਵੱਡਿਆਂ 'ਚ ਵੱਡਾ, ਛੋਟਿਆਂ 'ਚ ਛੋਟਾ। ਡੀਜ਼ਲ ਖਰਚਾ ਵੀ ਬਹੁਤ ਹੈਗਾ ਤਕਰੀਬਨ, ਕੋਈ ਨਹੀਂ ਘੱਟ ਹੀ ਆ।
ਠੀਕ ਹੈ। ਬੋਲਦੀ ਆਦਾ ਮੋਬਾਈਲ ਨੰਬਰ ਤੇ ਲੋਕੇਸ਼ਨ ਬੋਲਿਓ।
ਤੇ ਬਾਕੀ ਜਿਹੜੀ ਆਪਣੀ ਲੋਕੇਸ਼ਨ ਆ ਵੀਰੇ, ਆਪਣਾ ਜਗਰਾਉਂ ਤੋਂ ਮੈਸੀ ਟਰੈਕਟਰ ਏਜੰਸੀ ਚੋਂ ਆ, ਠੀਕ ਆ ਜੀ। ਆਪਣੀ ਏਜੰਸੀ ਹੈ ਜੀ ਮੇਨ ਜਗਰਾਉਂ ਹੀ ਆ। ਜਗਰਾਉਂ ਤੋਂ ਮੋਗਾ ਰੋਡ ਕਹਿ ਦਿੰਦੇ ਆ, ਮੋਗਾ ਰੋਡ ਜਾਂ ਫਿਰੋਜ਼ਪੁਰ ਰੋਡ ਕਹਿ ਦਿਓ, ਸਾਰਾ ਜਗਰਾਉਂ ਲੰਘ ਕੇ ਨਾ ਸ਼ੇਰਪੁਰਾ ਚੌਂਕ ਆਉਂਦਾ ਵਾ, ਸ਼ੇਰਪੁਰਾ ਦੇ ਚੌਂਕ ਦੇ ਨਾਲ ਹੀ ਆਪਣੇ ਜਿੱਥੇ ਕਿ ਪੁਲ ਖਤਮ ਹੁੰਦਾ ਵਾ।
ਸ਼ੇਰਪੁਰਾ ਚੌਂਕ,
ਜਗਰਾਉਂ ਅੰਨੀ ਆਉਂਗੇ ਤਾਂ ਸੱਜੇ ਪਾਸੇ ਆ, ਮੋਗੇ ਅੰਨੀਓਂ ਆਉਂਗੇ ਤਾਂ ਖੱਬੇ ਪਾਸੇ ਆ ਆਪਣੀ, ਜਗਰਾਉਂ ਵੱਲ ਤੋਂ ਪੈਂਦੀ, ਠੀਕ ਆ ਨਾ।
ਖੱਬੇ ਪਾਸੇ
ਤੇ ਜਿਹੜਾ ਆਪਣਾ ਮੋਬਾਈਲ ਨੰਬਰ ਆ ਉਹ ਹੈਗਾ ਵਾ ਉਨਾਨਵੇਂ ਛੇ ਸੌ ਤਰਾਸੀ ਜ਼ੀਰੋ ਪਚਵੰਜਾ ਪਝੱਤਰ, ਉਨਾਨਵੇਂ ਛੇ ਸੌ ਤਰਾਸੀ ਜ਼ੀਰੋ ਪਚਵੰਜਾ ਪਝੱਤਰ, ਇਹ ਮੇਰਾ ਨੰਬਰ ਆ। ਮੇਰਾ ਨਾਮ ਹੈ ਗੁਰਜੀਤ ਸਿੰਘ। ਅਤੇ ਬਾਕੀ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਜਿੱਦਾਂ ਮਰਜ਼ੀ ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਆ।
ਲੈ ਸਕਦੇ ਜੀ।
ਅਤੇ ਬਾਕੀ ਜੇ ਕੋਈ ਬੋਲਦੇ ਆ ਤਾਂ ਕੋਈ ਗਲਤ ਉਹ ਦੂਜਾ ਕੋਈ ਕੁਛ ਬੋਲਿਆ ਗਿਆ ਹੋਵੇ ਤਾਂ ਵੀ ਉਹਦੇ ਲਈ ਮਾਫੀ ਚਾਹੁੰਦੇ ਆ, ਠੀਕ ਹੈ ਨਾ ਜੀ।
ਅਸੀਂ ਖੇਮਾ ਆਜ਼ਾਦ ਹਾਂ। ਬਾਕੀ ਜਿਹੜੀ ਪ੍ਰੋਪਰ ਜਾਣਕਾਰੀ ਹੈ ਤੁਸੀਂ ਸਾਤੋਂ ਫੋਨ ਦੇ ਉੱਤੇ ਲੈ ਸਕਦੇ ਆ। ਵੈਸੇ ਜਾਣਕਾਰੀ ਸਾਰੀ ਦੇ ਦਿੱਤੀ ਗਈ ਆ, ਜੇ ਕਿਸੇ ਨੂੰ ਫੇਰ ਵੀ ਡਾਊਟ ਲੱਗਦਾ ਹੋਇਆ ਤਾਂ ਫੋਨ ਦੇ ਉੱਤੇ ਕਲੀਅਰ ਕਰ ਲਿਓ।
ਹਾਂਜੀ, ਆਪਣੇ ਕਈ ਮੈਂ ਇੱਕ ਥੋੜ੍ਹੀ ਜਿਹੀ ਗੱਲ ਕਰਦਾ, ਕਈ ਵਾਰੀ ਆਪਣੇ ਨਾ ਹੈ ਤਾਂ ਵੀਰੇ ਬਹੁਤ ਪੁਰਾਣੀ ਕੰਪਨੀ ਹੈ ਮੈਸੀ ਫਰਗੂਸਨ, ਠੀਕ ਆ।
ਹਾਂ, ਉੱਨੀ ਸੌ ਪੰਜਾਹ ਪਚਵੰਜਾ ਹੀ ਚੱਲਦੀ ਆ।
ਇਹ ਆ ਵੀ ਕਈਆਂ ਨੂੰ ਮਤਲਬ ਕਈਆਂ ਦਾ ਮਤਲਬ ਕਈ ਵਾਰੀ ਚੀਜ਼ ਲੈਣ ਲੱਗੇ ਥੋੜ੍ਹਾ ਜਿਹਾ ਦਿਲ ਹੁੰਦਾ ਵੀ ਆਪਣਾ ਕਿ ਯਾਰ ਚੱਲੂ ਜਾਂ ਨਹੀਂ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ ਆ।
ਹੂੰ
ਤੁਸੀਂ ਚਲਾਓ, ਕੋਈ ਇੱਥੇ ਕਿਤੇ ਹੈਗੇ ਆ ਜਾਂ ਕਿਤੇ ਵੀ ਆਪਣੇ ਪੰਜਾਬ ਦੇ ਵਿੱਚ ਡੀਲਰਸ਼ਿਪਾਂ ਬਹੁਤ ਨੇ ਸਾਡੀਆਂ ਤਕਰੀਬਨ, ਆਪਾਂ ਕਿਤੇ ਵੀ ਆ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੈ ਤਾਂ ਜਾਣਕਾਰੀ ਲੈ ਲਓ, ਡੈਮੋ ਲੈਣੀ ਹੈ ਇਹਦੀ, ਚਲਾ ਕੇ ਦੇਖਣਾ ਜਾਂ ਕਿੱਦਾਂ ਵੀ ਆ, ਸਾਰੀ ਮਤਲਬ ਕਿ ਤਸੱਲੀ ਕਰਕੇ ਭਲਾ ਬਾਅਦ 'ਚੋਂ ਆਪਦਾ ਨਾ ਫਿਊਲ ਖਰਚਾ, ਜਿੱਦਾਂ ਕੋਈ ਡੀਜ਼ਲ ਦਾ ਖਰਚਾ ਕੱਢ ਕੇ, ਹਾਂ ਸਾਰਾ ਜਿਹੜਾ ਹੈਗਾ ਤਸੱਲੀ ਕਰ ਲਓ, ਲੈਣਾ ਨਹੀਂ ਲੈਣਾ ਬਾਅਦ ਦੀ ਗੱਲ ਹਨਾ।
ਹੂੰ ਹੂੰ ਆਹ ਵੀ ਕੱਢ ਕੇ ਦੇਖ ਲਓ ਜਿਵੇਂ ਮਰਜ਼ੀ ਕਰ। ਹਾਂ ਠੀਕ ਹੈ,
ਜਾਣੀ ਇਹ ਆ ਵੀ ਆਏ ਨਹੀਂ ਹੈਗਾ ਵੀ ਧੱਕੇ ਨਾਲ ਹੀ ਤੇ ਵੀ ਦੇ ਤਾ ਵੀ ਦੇ ਦਾਂਗੇ, ਜ਼ਿਆਦਾ ਤਸੱਲੀ ਕਰੋ, ਠੀਕ ਆ। ਡੈਮੋ ਲੈਣੀ ਆ ਡੈਮੋ ਲਓ, ਜਿੱਦਾਂ ਵੀ ਦਿਲ ਆਪਦਾ ਕਰਦਾ ਪੂਰਾ ਆਪਦਾ ਤਸੱਲੀ ਕਰਕੇ ਫੇਰ ਟਰੈਕਟਰ ਲਓ। ਅਸੀਂ ਤਾਂ ਕਿਉਂਕਿ ਮੈਂ ਤਾਂ ਦੋ ਹਜ਼ਾਰ ਤੇਈ ਦਾ ਵੇਚਦਾ, ਮੈਨੂੰ ਦੋ ਸਾਲ ਹੋ ਗਏ ਆ ਇਹੀ ਬ੍ਰਾਂਡ ਵੇਚਦੇ ਨੂੰ, ਵੀ ਅੱਜ ਤਾਈਂ ਨਾ ਨਾ ਕੰਪਲੇਂਟ ਆਈ ਆ, ਠੀਕ ਆ ਜੀ।
ਓਕੇ ਠੀਕ ਹੈ।
ਤੇ ਯਾਨੀ ਕਿ ਵਧੀਆ ਤਕਰੀਬਨ ਸਾਰੇ ਹੀ ਖੰਦੇ ਆ, ਜਿੰਨਾ ਮੈਂ ਦੱਸਿਆ ਵਾ ਵੀ ਹਾਂਜੀ ਇਹਦੇ 'ਤੇ ਇੰਨਾ ਖਰਚਾ ਆਉਂਦਾ, ਇੰਨੇ ਤੇ ਇੰਨੇ ਇੰਨਾ ਆਉਂਦਾ ਡੀਜ਼ਲ ਖਰਚਾ, ਤਕਰੀਬਨ ਉਹਦੇ ਨਾਲ ਵੀ ਘੱਟ ਆ। ਵੱਡੇ ਛੋਟੇ ਕੰਮ,
ਬਾਕੀ ਐਂ ਹਰੇਕ ਪਿੰਡ ਦੇ ਟਰੈਕਟਰ ਦੋ ਦੋ ਚਾਰ ਚਾਰ ਪੰਜ ਪੰਜ ਪੀਸ ਹਰੇਕ ਟਰੈਕਟਰ ਪਿੰਡ 'ਚ ਦਸ ਦਸ ਹੈਗੇ ਆ।
ਹਾਂਜੀ ਹਾਂਜੀ, ਵੱਡੇ ਛੋਟੇ ਕੰਮ ਯਾਨੀ ਕਿ
ਆਪਾਂ ਕਿਸੇ ਨੂੰ ਵੀ ਪੁੱਛ ਕੇ ਟਰੈਕਟਰ ਲੈ ਹੀ ਸਕਦੇ ਆ, ਲੈ ਆਪਣੇ ਘਰਾਂ ਦੇ ਵੀ ਟਰੈਕਟਰ ਹੁੰਦੇ ਹੀ ਆ ਯਾਰਾਂ ਦੋਸਤਾਂ ਕੋਲੇ।
ਜਿੱਦਾਂ ਹੁਣ ਸਾਡੇ ਕੋਲ ਆਪਣੇ ਕੋਲ ਜਗਰਾਉਂ ਏਰੀਆ ਤੇ ਰਾਏਕੋਟ ਏਰੀਆ ਹੈਗਾ ਵਾ, ਇੱਧਰ ਦਾ ਤਕਰੀਬਨ ਮੈਨੂੰ ਲੱਗਦਾ ਹੁਣ ਦੱਸਣ ਦੀ ਲੋੜ ਨਹੀਂ, ਕਿਉਂਕਿ ਦੋ ਸਾਲ ਹੋ ਗਏ ਟਰੈਕਟਰ ਵੇਚਦੇ ਨੂੰ ਇਹਨੂੰ ਆਪਾਂ ਨੂੰ, ਇਹ ਦੋ ਸਾਲ ਹੋ ਗਏ ਇਹਨੂੰ ਆਏ ਨੂੰ, ਤੇ ਤਾਂ ਹੀ ਦਿਨਾਂ ਜਾਂ 'ਚ ਉਦੋਂ ਆਇਆ ਸੀ ਇਹ।
ਹਾਂਜੀ ਓਕੇ। ਆਹੋ ਗਰਮੀ ਜੀ ਜਦੋਂ ਪੀ ਡੀ ਐਸ ਪੀ ਡੀ ਐਸ ਮੇਲੇ ਦੇ ਉੱਤੇ ਲਾਂਚ ਜਿਹਾ ਕੀਤਾ ਸੀ, ਥੋੜ੍ਹਾ ਟਾਈਮ ਪਹਿਲਾਂ ਹੀ ਲਾਂਚ ਕੀਤਾ।
ਹਾਂ, ਕਿਹੜੀ ਐਮ ਐਲ ਏ ਤੋਂ ਪਹਿਲਾਂ ਦਿੱਤਾ ਸੀਗਾ ਇਹ। ਹਾਂ ਹਾਂ, ਦੇਤਾ ਸੀ, ਪਹਿਲਾਂ ਦਿੱਤਾ ਸੀ।
ਹੂੰ
ਬਾਕੀ ਟਰੈਕਟਰ ਵਧੀਆ ਵਾ, ਡੀਜ਼ਲ ਖਰਚਾ ਘੱਟ ਆ, ਬ੍ਰਾਂਡ ਵੀ ਆ, ਠੀਕ ਆ। ਤੇ ਆਪਾਂ ਤਾਂ ਕੋਸ਼ਿਸ਼ ਕਰਦੇ ਆ ਇਹ ਵੀ ਜ਼ਿਆਦਾ ਤੋਂ ਜ਼ਿਆਦਾ ਮਤਲਬ ਕਿ ਚਲੋ ਇਹ ਇਹਦਾ ਚਲੋ ਹੁਣ ਸਬਸਿਡੀ ਵੀ ਚੱਲਦੀ ਹੈ, ਇੱਕ ਲਾਭ ਲੈ ਲੈਣ, ਹਨਾ।
ਉਹ ਵੀ ਲੈਣਾ ਤਾਂ ਹੈਲਦਾ ਹੀ ਆ ਟਰੈਕਟਰ ਵੀ, ਚੱਲ ਅਗਲਾ ਟਰੈਕਟਰ ਲੈ ਲਵੇ
ਹਾਂਜੀ ਹਾਂਜੀ। ਬਾਕੀ ਕੋਈ ਪੁੱਛਣਾ ਜਾਂ ਕੁਛ ਕਿਸੇ ਨੂੰ ਗੱਲਬਾਤ ਆ ਕੋਈ ਤੇ ਆਪਾਂ ਕਰ ਸਕਦੇ ਹਾਂ, ਵੀ ਉਹ ਆਪਣੀ ਬੇਨਤੀ ਹੈ ਵੀ ਜਿਹੜਾ ਕੰਪਨੀ ਦੀ ਰੇਟ ਆ ਉਹ।
ਵੀ ਉਹੀ ਰੇਟ ਰਹੂਗਾ। ਹਾਂ ਆਪਾਂ ਜਿਹੜੀ ਡਿਸਕਾਊਂਟ ਆਇਆ ਸੀ ਜਿਹੜਾ ਟਰੈਕਟਰ ਦੇ ਉੱਤੇ ਮੈਸੀ ਦੋ ਸੌ ਚੁਰੰਜਾ ਦੇ ਉੱਤੇ, ਉਹ ਤੋਂ ਆਪਾਂ ਸਾਰੀ ਜਾਣਕਾਰੀ ਦਿੱਤੀ ਆ। ਗੁਰਜੀਤ ਵੀਰ ਨੇ ਸਾਰੀ ਜਾਣਕਾਰੀ ਦੇ ਦਿੱਤੀ ਆ ਵੀ ਕਾਗਜ਼ ਪੱਤਰਾਂ ਦੇ ਸਣੇ ਜੇ ਆਪਾਂ ਲੋਨ ਦੇ ਸਣੇ ਕਰਾਉਣਾ ਤਾਂ ਨੌ ਲੱਖ ਵੀਹ ਦੇ ਆਸ-ਪਾਸ ਪੈਂਦਾ, ਜੇ ਕੈਸ਼ ਲੈਣਾ ਤਾਂ ਨੌ ਲੱਖ ਦਸ ਹਜ਼ਾਰ ਦਾ, ਇਹਦੇ ਵਿੱਚ ਵਾਧਾ ਘਾਟਾ ਕੋਈ ਨਹੀਂ ਹੋਊਗਾ। ਵੈਸੇ ਇਹਦੀ ਕੀਮਤ ਅੱਠ ਲੱਖ ਨੱਬੇ ਕੁ ਹਜ਼ਾਰ, ਅਠਾਸੀ ਨੱਬੇ ਕੁ ਹਜ਼ਾਰ ਆ, ਠੀਕ ਆ ਜੀ, ਕਾਗਜ਼ ਪੱਤਰਾਂ ਤੋਂ ਬਿਨਾਂ। ਕਾਗਜ਼ ਪੱਤਰ ਪੱਤਰ ਪਾ ਕੇ ਨੌ ਲੱਖ ਵੀਹ ਕੁ ਹਜ਼ਾਰ ਦੇ ਆਸ-ਪਾਸ ਇਹ ਹੋ ਜਾਂਦਾ ਵਾ। ਜਗਰਾਉਂ ਬ੍ਰਾਂਚ ਆ ਇਹਨਾਂ ਦੀ, ਜਗਰਾਉਂ ਸ਼ਹਿਰ, ਫਿਰੋਜ਼ਪੁਰ ਰੋਡ, ਸ਼ੇਰਪੁਰਾ ਚੌਂਕ, ਲੁਧਿਆਣਾ ਜ਼ਿਲ੍ਹਾ ਜੀ। ਮੋਬਾਈਲ ਨੰਬਰ ਵੀਰ ਹੋਣਾ ਸਕਰੀਨ ਦੇ ਉੱਤੇ ਵੀ ਚੱਲਦਾ ਵਾ, ਵੈਸੇ ਵੀਰ ਹੋਣਾ ਦਾ ਨੋਟ ਆਪਦਾ ਨੰਬਰ ਨੋਟ ਕਰਾ ਵੀ ਦਿੱਤਾ ਵਾ ਜੀ। ਧੰਨਵਾਦ।